ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰੇ ਸੰਡੇ ਵਲੋਗ ਦਾ ਵਿੱਚ, ਕਿਉਂਕਿ ਸੰਡੇ ਰੂਟੀਨ ਜਿਹੜੀ ਮੇਰੀ ਹੈਗੀ ਆ, ਉਹ ਮੈਂ ਤਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਿ ਸੰਡੇ ਆਪਾਂ ਕੀ ਕੀ ਸਪੈਸ਼ਲ ਜਿਹੜਾ ਕਰਦੇ ਹਾਂ। ਤੇ ਪਲੱਸ ਮੈਂ ਫਰੂਟ ਜਿਹੜੇ ਕੱਟ ਕੇ ਜਿਹੜੇ ਫਰਿੱਜ 'ਚ ਇੱਦਾਂ ਰੱਖ ਲੈਣੇ। ਕੋਈ ਭੈਣ ਪੁੱਛਦੀ ਪਈ ਸੀ, ਕੰਟੇਨਰ ਬਹੁਤ ਵਧੀਆ ਨੇ ਔਰ ਬਹੁਤ ਹੀ ਯੂਜ਼ਫੁੱਲ ਵੀ ਨੇ ਬਹੁਤ ਹੀ, ਕਿਉਂਕਿ ਇਹਨਾਂ ਫਰੂਟ ਕੱਟ ਕੇ ਤੁਸੀਂ ਰੱਖ ਲਓ ਤੇ ਬੱਚੇ ਜਦੋਂ ਮਰਜ਼ੀ ਚੱਕ ਕੇ ਖਾ ਲੈਣ, ਇੱਕ ਦੂਜੇ ਦੇ ਉੱਪਰ ਇਹ ਕੰਟੇਨਰ ਆ ਜਾਂਦੇ ਨੇ, ਜ਼ਿਆਦਾ ਸਪੇਸ ਵੀ ਜਿਹੜੀ ਹੈ ਨਹੀਂ ਮਲਦੇ। ਤੇ ਹਾਂਜੀ, ਤੇ ਸਾਡੇ ਵੀ ਅੱਜ ਮੀਂਹ ਜਿਹੜਾ ਫਾਈਨਲ ਆ ਹੀ ਗਿਆ ਬਹੁਤ ਹੀ ਜ਼ਿਆਦਾ। ਤੇ ਮੀਂਹ ਦੇ ਵਿੱਚ ਅਸੀਂ ਸਪੈਸ਼ਲ ਜਿਹੜੀ ਆ, ਪਹਿਲਾਂ ਤਾਂ ਜਿਹੜਾ ਸੰਡੇ ਦੇ ਵਿੱਚ ਜਿਹੜੇ ਹਰ ਸੰਡੇ ਤੇ ਇੱਥੇ ਮੈਂ ਦੇਗ ਤਿਆਰ ਕਰ ਲਈ, ਕਿਉਂਕਿ ਜੇ ਚੁਪਹਿਰਾ ਸਾਹਿਬ ਜਿਹੜਾ ਦਾ ਪਾਠ ਜਿਹੜਾ ਉਹ ਮੈਂ ਕਰਦੀ ਹਾਂ ਸੰਡੇ ਨੂੰ। ਤੇ ਦੇਗ ਤਿਆਰ ਕਰਕੇ ਪਹਿਲਾਂ ਮੈਂ ਪਾਠ ਕਰ ਲਿਆ ਇੱਕ ਵਾਰ ਜਪਜੀ ਸਾਹਿਬ ਦਾ, ਤੇ ਫਿਰ ਦੁਬਾਰਾ ਮੈਂ ਜਿਹੜੀ ਆ ਥੋੜ੍ਹੀ ਬ੍ਰੇਕ ਲੈ ਕੇ ਤੇ ਇੱਥੇ ਪ੍ਰਸ਼ਾਦ ਜਿਹੜਾ ਉਹ ਤਿਆਰ ਕਰਕੇ ਤੇ ਫਿਰ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਉਹ ਸਟਾਰਟ ਕਰਨਾ ਆ। ਤੇ ਕਈ ਭੈਣਾਂ ਜਿਹੜੀਆਂ ਪੁੱਛਦੀਆਂ ਪਈਆਂ ਸੀ ਤੇ ਮਤਲਬ ਕਿ ਤੁਸੀਂ ਘਰ ਵਿੱਚ ਇੱਦਾਂ ਤੁਸੀਂ ਕਰ ਸਕਦੇ ਜੇ ਪਾਠ ਬਹੁਤ, ਜੇ ਤੁਹਾਡੇ ਤੋਂ ਨਹੀਂ ਜਾਇਆ ਜਾਂਦਾ ਦੂਰ ਕਿਤੇ ਗੁਰਦੁਆਰੇ ਵਗੈਰਾ, ਤਾਂ ਤੁਸੀਂ ਆਪਣੇ ਘਰ ਨੂੰ ਹੀ ਗੁਰਦੁਆਰਾ ਬਣਾ ਕੇ ਤੁਸੀਂ ਪਾਠ ਜਿਹੜਾ ਉਹ ਕਰ ਸਕਦੇ ਜੇ। ਫਿਰ ਇੱਥੇ ਇੱਕ ਸਾਈਡ 'ਤੇ ਆਸਣ ਜਿਹੜਾ ਮੈਂ ਬਾਬਾ ਦੀਪ ਸਿੰਘ ਦਾ ਲਾ ਲੈਣੀ ਆ ਕਿ ਉਹਨਾਂ ਨੂੰ ਪ੍ਰੈਜੈਂਟ ਸਮਝ ਕੇ ਫਿਰ ਪਾਠ ਜਿਹੜਾ ਕੀਤਾ ਜਾਏ ਤੇ ਫਿਰ ਜ਼ਿਆਦਾ ਵਧੀਆ ਆ। ਬਾਕੀ ਆਪਣੀ ਆਪਣੀ ਸਭ ਦੀ ਸ਼ਰਧਾ ਆ। ਤੇ ਇੱਥੇ ਲੈ ਲਿਆ ਜੀ ਕੋਨ ਜਿਹੜੀਆਂ ਦੂਜੀਆਂ ਛੱਲੀਆਂ, ਤੇ ਇਹ ਛੱਲੀਆਂ ਜਿਹੜੀਆਂ ਬੇਬੀ ਛੱਲੀਆਂ ਜਿਹਨਾਂ ਨੂੰ ਆਪਾਂ ਬੋਲਦੇ ਆ, ਸੀਡਲੈਸ ਹੁੰਦੀਆਂ ਨੇ, ਤੇ ਉਹਨਾਂ ਨੂੰ ਆਪਾਂ ਥੋੜ੍ਹੀ ਕੁ ਦੇਰ 2-3 ਮਿੰਟ ਉਬਾਲਣਾ ਆ ਤੇ ਇਹਨਾਂ ਨੂੰ ਵੀ ਆਪਾਂ ਬੋਇਲ ਕਰਨਾ ਆ। ਇਹ ਜਿਹੜੀ ਆ ਛੱਲੀ ਬਹੁਤ ਹਾਰਡ ਸੀ, ਮੇਰੇ ਕੋਲ ਟੁੱਟਦੀ ਨਹੀਂ ਸੀ, ਇਹਦੇ ਨਾਲ ਕਰਦ ਨਾਲ ਕੱਟੀ ਨਹੀਂ ਜਾਂਦੀ ਸੀ, ਕਰਦ ਵੀ ਛੋਟੀ ਸੀ ਸ਼ਾਇਦ, ਇਸ ਕਰਕੇ ਫਿਰ ਮੈਂ ਦੂਸਰਾ ਦੇਸੀ ਜੁਗਾੜ ਕੀਤਾ ਤੇ ਹੱਥ ਨਾਲ ਹੀ ਛੱਲੀ ਤੋੜ ਕੇ ਇਹਨਾਂ ਨੂੰ ਬੋਇਲ ਕਰ ਲਿਆ ਸੀ। ਤੇ ਇਹਦੇ ਜਿਹੜੇ ਆਪਾਂ ਅੱਜ ਬਣਾਵਾਂਗੇ ਜੀ ਸਨੈਕਸ ਵੱਖਰੇ ਵੱਖਰੇ, ਬਹੁਤ ਹੀ ਟੇਸਟੀ ਜਿਹੜੇ ਬਣਦੇ ਨੇ ਸਨੈਕਸ। ਜ਼ਰੂਰੀ ਨਹੀਂ ਕਿ ਪਕੌੜੇ ਆਪਾਂ ਸਿਰਫ ਇਕੱਲੇ ਪਨੀਰ ਦੇ ਜਾਂ ਗੋਭੀ ਦੇ ਕੱਢ ਸਕਦੇ ਹਾਂ। ਅੱਜ ਤੁਹਾਨੂੰ ਮੱਕੀ ਦੇ ਜਿਹੜੇ ਆ ਛੱਲੀਆਂ ਦੇ ਪਕੌੜੇ ਜਿਹੜੇ ਆ ਬਹੁਤ ਹੀ ਟੇਸਟੀ ਜਿਹੜੇ ਬਣਦੇ ਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਜਿਹੜੇ ਆ ਇੰਜੋਏ ਕਰਿਓ। ਤੇ ਹਾਂਜੀ, ਤੇ ਇੱਥੇ ਜਿਹੜੀਆਂ ਮੈਂ ਪਿੱਕ ਜਿਹੜੀਆਂ ਇਹਨਾਂ ਨੂੰ ਬੋਇਲ ਕਰ ਲਿਆ ਆਪਾਂ ਛੱਲੀ ਨੂੰ, ਤੇ ਇਹਦੇ ਵਿੱਚ ਪਿੱਕ ਜਿਹੜੀ ਇਸ ਤਰੀਕੇ ਨਾਲ ਤੁਸੀਂ ਸਟਿਕ ਕਰ ਸਕਦੇ ਜੇ, ਤੇ ਫਿਰ ਇਹਨੂੰ ਜਿਹੜੇ ਕੱਟ ਕਰ ਲੈਣਾ ਆ। ਤੇ ਇਹਨੂੰ ਜਿੱਦਾਂ ਤੁਸੀਂ ਬਹੁਤ ਹੀ ਟੇਸਟੀ ਜਿਹੜੇ ਪਕੌੜੇ ਜਿਹੜੇ ਇਹਦੇ ਬਣਦੇ ਨੇ ਸਨੈਕਸ, ਤੇ ਆਪਾਂ ਤਿੰਨ ਤਰ੍ਹਾਂ ਦੇ ਸਨੈਕਸ ਜਿਹੜੇ ਇਹਦੇ ਬਣਾਏ ਸੀ, ਬਹੁਤ ਹੀ ਇੱਕ ਹੀ ਮਤਲਬ ਛੱਲੀਆਂ ਤਾਂ ਇੱਕ ਹੀ ਨੇ। ਫਿਰ ਇੱਥੇ ਆਪਾਂ ਲੈ ਲਿਆ ਜੀ ਕੋਰਨ ਫਲਾਰ, ਜਾਂ ਤੁਸੀਂ ਅਰਾਰੋਟ ਵੀ ਬੋਲ ਸਕਦੇ ਜੇ, ਤੇ ਪਲੱਸ ਲੈ ਲੈਣਾ ਜੀ ਚੌਲਾਂ ਦਾ ਆਟਾ 3-4 ਚਮਚ, ਜਿੰਨੀ ਵੀ ਤੁਹਾਡੀ ਕੁਆਂਟਿਟੀ ਹੋਵੇ ਓਨੇ। ਤੇ ਇੱਕ ਸਾਈਡ 'ਤੇ ਮੈਂ ਲਸਣ, ਅਦਰਕ ਤੇ ਮਿਰਚਾਂ ਦਾ ਜਿਹੜਾ ਗ੍ਰਾਈਂਡ ਕਰਕੇ ਰੱਖ ਲਿਆ ਤੇ ਫਿਰ ਜਿਹੜੇ ਤੁਹਾਡੇ ਕੋਲ ਜੋ ਵੀ ਮਸਾਲੇ ਵਗੈਰਾ ਹੋਣ ਤੁਹਾਡੇ ਪਟਾਰੇ ਦੇ ਵਿੱਚ, ਤੁਸੀਂ ਉਹ ਵਾਲੇ ਇਹਦੇ ਵਿੱਚ ਐਡ ਕਰ ਦੇਣੇ ਆ। ਫਿਰ ਨਮਕ ਪਾਉਣਾ ਨਾ ਭੁੱਲਿਓ, ਨਮਕ ਵੀ ਜ਼ਰੂਰ ਪਾਇਓ। ਮੈਂ ਕਈ ਵਾਰ ਸਬਜ਼ੀ 'ਚ ਨਮਕ ਪਾਉਣਾ ਜ਼ਰੂਰ ਭੁੱਲ ਜਾਂਦੀ ਹਾਂ, ਤੇ ਤੁਸੀਂ ਨਾ ਭੁੱਲਿਓ। ਫਿਰ ਇਹ ਜਿਹੜੇ ਆ ਬੇਬੀ ਕੌਰਨਸ ਜਿਹੜੀਆਂ ਆਪਾਂ ਉਹਨਾਂ ਨੂੰ ਇੱਕ ਵਾਰੀ ਇੱਦਾਂ ਡਰਾਈ ਦੇ ਵਿੱਚ ਹੀ ਆਪਾਂ ਇਹਨੂੰ ਕੋਟ ਕਰਨਾ ਆ ਤੇ ਕੋਟ ਕਰਕੇ ਰੱਖ ਲੈਣਾ ਆ। ਫਿਰ ਆਪਾਂ ਜਿਹੜੇ ਆ ਦੂਸਰੇ ਮਸਾਲੇ ਜਿਹੜੇ ਆਪਾਂ ਗ੍ਰਾਈਂਡ ਕੀਤੇ ਨੇ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਨੇ। ਤੇ ਫਿਰ ਆਪਾਂ ਪਾਣੀ ਦਾ ਬਣਾ ਲੈਣਾ ਜੀ ਪੇਸਟ, ਤੇ ਪਾਣੀ ਜ਼ਿਆਦਾ ਨਾ ਪਾ ਦਿਓ ਕਿ ਜਿਹੜਾ ਉੱਪਰ ਚਿਪਕੇ ਹੀ ਨਾ ਤੇ ਸਾਡੇ ਛੱਲੀਆਂ ਦੇ ਉੱਪਰ ਹੀ ਜਿਹੜਾ ਪਾਣੀ ਜਿਹੜਾ ਉੱਥੇ ਹੀ ਰਹਿ ਜੇ। ਪੇਸਟ ਬਿਲਕੁਲ ਧਿਆਨ ਨਾਲ ਪੇਸਟ ਸੰਘਣਾ ਜਿਹਾ ਬਣਾਉਣਾ ਹੈ ਤੁਸੀਂ, ਜ਼ਿਆਦਾ ਪੇਸਟ ਪਤਲਾ ਜਿਹੜਾ ਉਹ ਨਹੀਂ ਬਣਾਉਣਾ। ਤੇ ਵੀਡੀਓ ਦੇਖਦੇ ਦੇਖਦੇ ਇੱਥੋਂ ਤੱਕ ਆ ਹੀ ਗਏ ਹੋ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਔਰ ਵਧੀਆ ਲੱਗੇ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਫਿਰ ਆਪਾਂ ਇਸ ਤਰੀਕੇ ਨਾਲ ਕੋਟ ਕਰ ਦੇਣਾ ਆ ਇਹਨੂੰ, ਛੱਲੀਆਂ ਨੂੰ, ਤੇ ਫਿਰ ਅਸੀਂ ਇਸ ਨੂੰ ਕਰਾਂਗੇ ਜੀ ਡੀਪ ਫਰਾਈ। ਤੇ ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਤੇ ਲਾਜਵਾਬ ਹੈ। ਤੁਸੀਂ ਇੱਕ ਵਾਰ ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਬਹੁਤ ਹੀ ਕ੍ਰਿਸਪੀ ਬਣਦੇ ਆ, ਬਹੁਤ ਹੀ ਜ਼ਿਆਦਾ ਕ੍ਰਿਸਪੀ ਜਿਹੜੇ ਆ ਪਕੌੜੇ ਜਿਹੜੇ ਇਹਦੇ ਆਪਾਂ ਸਨੈਕਸ ਜਿਹੜੇ ਆ, ਪਕੌੜੇ ਨਹੀਂ ਕਵਾਂਗੇ ਆਪਾਂ, ਸਨੈਕਸ ਹੀ ਕਵਾਂਗੇ। ਫਿਰ ਆਪਾਂ ਜਿਹੜੀਆਂ ਇਹ ਵਾਲੀਆਂ ਕੀਤੇ ਸੀ ਇੱਦਾਂ ਸਟਿੱਕ ਪਿੱਕ ਦੇ ਵਿੱਚ, ਤੇ ਆਪਾਂ ਇਹਨਾਂ ਨੂੰ ਵੀ ਕੋਟ ਕਰਕੇ ਤੇ ਇਹਨਾਂ ਨੂੰ ਆਪਾਂ ਕਰਾਂਗੇ ਫਰਾਈ। ਇਹਨਾਂ ਨੂੰ ਆਪਾਂ ਸਿੰਗਲ ਫਰਾਈ ਕਰਨਾ ਹੈ, ਬਟ ਜਿਹੜੇ ਆਪਾਂ ਬੇਬੀ ਕੌਰਨ ਕੀਤੇ ਸੀ ਉਹਨਾਂ ਨੂੰ ਮੈਂ ਡਬਲ ਫਰਾਈ ਕਰਾਂਗੀ। ਉਹ ਡਬਲ ਫਰਾਈ ਕਰਨੇ, ਇਹਨਾਂ ਨੂੰ ਸਿੰਗਲ ਫਰਾਈ ਕਰਕੇ ਹੀ ਬਹੁਤ ਹੀ ਟੇਸਟ ਜਿਹੜੇ ਆ ਬਣ ਜਾਂਦੇ ਆ ਸਨੈਕਸ। ਤੇ ਹਾਂਜੀ, ਹੁਣ ਸਾਡੇ ਕੋਲ ਦੋ ਤਰ੍ਹਾਂ ਦੇ ਸਨੈਕਸ ਬਣ ਗਏ ਆ ਤੇ ਤੀਸਰੇ ਵੀ ਆਪਾਂ ਹੁਣ ਜਿਹੜੇ ਬਣਾਉਣ ਲੱਗੇ। ਇੱਥੇ ਆਪਾਂ ਦਾਣੇ ਜਿਹੜੇ ਆ ਇਹ ਵੀ ਬੋਇਲ ਕੀਤੇ ਹੋਏ ਨੇ, ਬੋਇਲ ਕਰਨ ਤੋਂ ਬਿਨਾਂ ਨਹੀਂ ਬਣਾਉਣੇ, ਕਿਉਂਕਿ ਬੋਇਲ ਕਰਕੇ ਹੀ ਬਣਾਉਣੇ ਆ। ਤੇ ਮੈਂ ਜਿੰਨੇ ਵੀ ਇਹਦੇ ਵਿੱਚ ਪੈਣੇ ਸੀ ਓਨੇ ਮੈਂ ਪਾ ਕੇ, ਫਿਰ ਅਸੀਂ ਆਹ ਜਿਹੜੀਆਂ ਬੇਬੀ ਕੌਰਨਸ ਜਿਹੜੇ ਆ ਆਪਾਂ ਕੀਤੇ ਸੀ, ਇਹਨਾਂ ਦੇ ਆਪਾਂ ਇੱਦਾਂ ਪੀਸ ਕੱਟ ਕਰ ਲੈਣੇ ਆ ਤੇ ਫਿਰ ਆਪਾਂ ਇਹਨਾਂ ਨੂੰ ਇੱਕ ਵਾਰ ਫਿਰ ਡੀਪ ਫਰਾਈ ਕਰਾਂਗੇ। ਜ਼ਿਆਦਾ ਜਿਹੜਾ ਇਹਦੇ ਉੱਪਰ ਬਹੁਤ ਹੀ ਕ੍ਰਿਸਪੀ ਬਣ ਜਾਂਦੇ ਨੇ, ਜ਼ਿਆਦਾ ਤੇਲ ਵਗੈਰਾ ਜਿਹੜਾ ਉਹ ਨਹੀਂ ਲੱਗਦਾ। ਬਹੁਤ ਹੀ ਕ੍ਰਿਸਪੀ ਤੇ ਸਨੈਕਸ ਜਿਹੜੇ ਬਹੁਤ ਹੀ ਟੇਸਟੀ, ਤੁਹਾਨੂੰ ਲੁੱਕ ਵਾਈਜ਼ ਹੀ ਲੱਗਦਾ ਹੋਏਗਾ ਕਿ ਬਹੁਤ ਹੀ ਟੇਸਟ ਬਣਦੇ ਆ, ਇੱਕ ਯੂਨੀਕ ਜਿਹੇ। ਕਿਉਂਕਿ ਫਿਰ ਇਹਦੇ ਉੱਪਰ ਪਾ ਦਿਓ ਜੀ ਚਾਟ ਮਸਾਲਾ ਤੇ ਦੂਸਰੇ ਵੀ ਜਿਹੜੇ ਤੁਹਾਨੂੰ ਜਿਹੜੇ ਆਪਾਂ ਛੱਲੀਆਂ ਦੇ ਜਿਹੜੇ ਦਾਣੇ ਜਿਹੜੇ ਬੋਇਲ ਕੀਤੇ ਸੀ, ਉਹ ਵੀ ਤੁਹਾਨੂੰ ਦੱਸਾਂਗੇ ਕਿ ਉਹ ਵੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੇ ਸੀ ਪਕੌੜੇ ਉਹਦੇ ਵੀ, ਸਨੈਕਸ। ਤੇ ਸਾਡੇ ਕੋਲ ਦੇਖੋ ਉਹ ਮਤਲਬ ਕਿ ਇੱਦਾਂ ਜੁੜ ਜਾਂਦੇ ਨੇ, ਜੇ ਤੁਸੀਂ ਚਾਹੋ ਤਾਂ ਉਹਨੂੰ ਸਿੰਗਲ ਵੀ ਕਰਕੇ ਖਾ ਸਕਦੇ ਜੇ ਤੇ ਬਹੁਤ ਹੀ ਕ੍ਰਿਸਪੀ ਪਕੌੜੇ ਬਣਦੇ।